ਕਰੀ ਜਾਵਾਂਗੇ, ਪਰ ਫਿਲਹਾਲ ਤੇ ਮੈਨੂੰ ਲੱਗਦਾ
ਬਹੁਤ ਬਹੁਤ ਜੀ ਸਾਡੇ ਰੁਪਿੰਦਰ ਸਿੰਘ ਜੀ ਸੋਹੀਰਾਂ ਦਾ ਬੇਟਾ ਹੈ ਹਰਪ੍ਰਤਾਪ ਸਿੰਘ ਜੀ, ਉਹਨਾਂ ਦਾ ਮਾਨ ਸਨਮਾਨ ਜਿਹੜਾ ਦੰਗਲ ਕਮੇਟੀ ਵੱਲੋਂ ਕੀਤਾ ਜਾ ਰਿਹਾ ਹੈ। ਬਹੁਤ ਬੜਾ ਧੰਨਵਾਦ ਹੈ।
ਲਓ ਚੱਲਦੀ ਹੋਈ ਕੁਸ਼ਤੀ ਨਾਲ ਨੌਜਵਾਨਾਂ ਦੇ ਦਰਮਿਆਨ ਹੈ। ਰਿਤਿਕ ਮੁੱਲਾਂਪੁਰ ਕਾਲੇ ਰੰਗ ਦੇ ਲੰਗੋਟੇ 'ਚ ਹੈ, ਲਾਲ ਰੰਗ ਦੇ ਲੰਗੋਟੇ 'ਚ ਅਜੇਪਾਲ ਆਲਮਗੀਰ। ਕਿਆ ਬਾਤ ਹੈ, ਜਿਹਨਾਂ ਦੇ ਫਾਦਰ ਸਾਹਿਬ ਨੇ ਕਬੱਡੀ ਵੀ ਬੜੀ ਤਕੜੀ ਖੇਡੀ ਹੈ। ਬਲਵੀਰ ਸਿੰਘ ਜੀ ਬਿੱਟੂ ਸਾਹਿਬ ਸਾਡੇ ਭੀਮੇ, ਹਾਂ ਭੀਮੇ ਭਲਵਾਨ, ਉਹਨਾਂ ਦੇ ਨਾਲ ਕਬੱਡੀ ਵੀ ਜਿਹੜੀ ਖੇਡੀ।
ਚੰਡੀਗੜ੍ਹ ਦੇ ਨਜ਼ਦੀਕ ਪਿੰਡ ਹੁਸ਼ਿਆਰਪੁਰ ਦੇ ਵਿੱਚ ਪਹੁੰਚੇ ਹਾਂ, ਜਿੱਥੇ ਕਿ ਅੱਜ ਗੁੱਗਾ ਮਾੜੀ ਦੇ ਮੇਲੇ ਦੇ ਉੱਤੇ ਸਤਾਈਵਾਂ ਜਿਹੜਾ ਵਿਸ਼ਾਲ ਕੁਸ਼ਤੀ ਦੰਗਲ ਕਰਵਾਇਆ ਗਿਆ ਹੈ। ਵੱਡੀ ਗਿਣਤੀ ਦੇ ਵਿੱਚ ਨਾਮੀ ਜਿਹੜੇ ਅਖਾੜਿਆਂ ਦੇ ਪਹਿਲਵਾਨਾਂ ਵੱਲੋਂ ਇਸ ਕੁਸ਼ਤੀ ਦੰਗਲ ਦੇ ਵਿੱਚ ਕੁਸ਼ਤੀਆਂ ਦੇ ਜੌਹਰ ਦਿਖਾਏ ਹੈ ਤੇ ਕਾਫੀ ਜਿਹੜਾ ਵਧੀਆ ਪ੍ਰਬੰਧ ਕੀਤਾ ਗਿਆ ਹੈ। ਸੋ ਜਾਣਕਾਰੀ ਲੈਂਦੇ ਆ ਪ੍ਰਬੰਧਕਾਂ ਕੋਲੋਂ ਕਿਹੜੇ ਕਿਹੜੇ ਜੋੜ ਦੇ ਜਿਹੜੇ ਝੰਡੀ ਦੇ ਮੁਕਾਬਲੇ ਹੋਏ ਹੈ, ਕਿੰਨੇ ਇਨਾਮ ਰੱਖੇ ਗਏ ਹੈ, ਕਿੰਨੇ ਜਿਹੜੇ ਕਹਿ ਲਈਏ ਟੋਟਲ ਪਹਿਲਵਾਨਾਂ ਨੇ ਇਸ ਕੁਸ਼ਤੀ ਦੇ ਦੰਗਲ ਦੇ ਵਿੱਚ ਹਿੱਸਾ ਲਿਆ ਹੈ। ਸੋ ਸਾਰੀ ਜਾਣਕਾਰੀ ਲੈਂਦੇ ਆ ਪ੍ਰਬੰਧਕਾਂ ਕੋਲੋਂ।
ਬੈਠ ਕੇ ਆਨੰਦ ਮਾਣਿਓ। ਆ ਜਿਨ੍ਹਾਂ ਨੇ ਵੀਡੀਓ ਬਣਾਉਣੀ ਹੈ ਫੋਨਾਂ ਤੇ, ਮੇਰਾ ਬਾਈ ਬੈਠ ਕੇ ਵੀਡੀਓ ਬਣਾ ਲਿਓ। ਹੁਣ ਹੁਣ ਦਰਸ਼ਕਾਂ ਨੇ ਆਨੰਦ ਮਾਣਨਾ ਹੈ। ਝੰਡੀ
ਸਨਮਾਨ ਜਿਹੜਾ ਜ਼ਰੂਰ ਪ੍ਰਾਪਤ ਕਰ ਲਿਓ। ਲਖਣ ਸਿੰਘ ਜੀ ਸੋਹੀ, ਉਹਨਾਂ ਨੂੰ ਮੈਂ ਬੇਨਤੀ ਕਰਦਾ ਆਪਣਾ ਮਾਨ ਸਨਮਾਨ ਪ੍ਰਾਪਤ ਕਰੋ। ਜਿਨ੍ਹਾਂ ਜਿਨ੍ਹਾਂ ਦੇ ਮੈਂ ਨਾਮ ਲਈ ਜਾਂਦਾ ਹੈ, ਮੇਰੀ ਬੇਨਤੀ ਹੈ ਸਟੇਜ ਤੇ ਆਣ ਕੇ ਆਪਣੇ ਮਾਨ ਸਨਮਾਨ ਜਿਹੜੇ ਜ਼ਰੂਰ ਪ੍ਰਾਪਤ ਕਰ ਲਿਓ। ਸਾਡਾ ਸੋਨੂ ਬਾਈ,
ਸੋਨੂ ਮੁੱਲਾਂਪੁਰ, ਤੇਜਵੀਰ ਪੰਸੌਰਾ,
ਰਵੀ ਸਿੰਘ ਜੀ ਢੀਂਡਸਾ, ਨਰਮੈਲ ਸਿੰਘ ਜੀ ਗੋਡੂ। ਹਾਂ ਤੁਹਾਡੀ ਵੀ ਆ ਰਹਿੰਦੀ ਇਹਨਾਂ ਦੀ ਵੀ। ਹਰਮਨ ਪੱਲਣਪੁਰ, ਸ਼ੁਭਮ ਨਵਾਂਗਰੋਂ, ਇਹ ਵੀ ਤਿਆਰ ਹੋ ਜੀ ਪਹਿਲਵਾਨ।
ਆ ਕੁਸ਼ਤੀ ਚ ਆਇਓ। ਹੈਲੋ ਹੈਲੋ,
ਉਹ ਨਵਾਂ ਗਰੋਂ ਉਧਰਲੇ ਪਾਸੇ ਜਿਹੜੇ ਮੋਂਗਾ ਪਹਿਲਵਾਨ ਜੀ ਦੇ ਕੋਲ ਕੁਸ਼ਤੀ ਚੱਲ ਰਹੀ ਹੈ।
ਲਓ ਸਾਹਮਣੇ ਲੱਗਦਾ ਜੋਰ, ਬੱਲੇ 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 ਆ ਬੱਲੇ, ਆਹਾ ਕਿਆ ਇਹ ਕਿਆ ਬਾਤ ਹੈ।
ਓ ਹੋ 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 ਹੋ, ਬੱਲੇ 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 ਹਲੇ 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 ਹਲੇ, ਓਏ ਤਾੜੀਆਂ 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 ਜੋ
ਤਾੜੀਆਂ ਜ਼ੋਰਦਾਰ ਦੋਨੇ ਪਹਿਲਵਾਨਾਂ ਦੇ ਨਾਂ ਤੇ ਤਾੜੀਆਂ ਜ਼ੋਰਦਾਰ।
ਜੇ ਨਹੀਂ ਲੜਨੀ ਫਿਰ ਜੇਤੂ ਉਹੀ ਹੈ। ਫਿਰ ਫਿਰ
ਇਹਦੇ ਕੰਨੀ ਕਰ, ਇਹਦੇ ਕੰਨੀ ਕਰ ਵੀ
ਦੋ ਮਿੰਟ ਦੇ ਰਹੇ ਹੁਣ, ਇੱਕ ਮਿੰਟ ਦੀ ਜਗ੍ਹਾ ਤੇ ਅਸੀਂ ਤਾਂ ਦੋ ਮਿੰਟ ਦੇ ਰਹੇ ਹਾਂ।
ਇਹਦੇ ਕੰਨੀ ਵੀ ਕਰ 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 ਰੱਖ ਵੀ। ਹਾਂ, ਬੋਲੋ ਜੀ।
ਠੀਕ ਹੈ, ਜੇ ਨਹੀਂ ਆਉਂਦਾ ਭਲਵਾਨ ਦੋ ਮਿੰਟ ਵਿੱਚ ਤਾਂ ਜਿਹੜਾ ਪਹਿਲਾਂ ਜੇਤੂ ਦਿੱਤਾ ਹੈ ਰੈਫਰੀ ਸਾਹਿਬ ਨੇ, ਉਹਦਾ ਫੈਸਲਾ ਟੱਲ ਹੈ।
ਉਹ ਮੱਥਾ ਟੇਕ ਗਿਆ ਵੀਰ, ਮੱਥਾ ਟੇਕ ਕੇ ਲੰਘ ਗਿਆ।
ਹਾਂ, ਅ- ਰਿਤਿਕ ਮੁੱਲਾਪੁਰ ਜੇਤੂ ਹੈ ਬਾਈ, ਰਿਤਿਕ ਮੁੱਲਾਪੁਰ।
ਠੀਕ ਹੈ ਜੀ, ਜਿੱਦਾਂ ਪ੍ਰਬੰਧਕ ਕਮੇਟੀ ਦਾ ਫੈਸਲਾ, ਰਿਤਕ ਮੁੱਲਾਪੁਰੀਆ ਭਲਵਾਨ ਜਿਹੜਾ ਝੰਡੀ ਜਿੱਤ ਗਿਆ ਹੈ। ਇੱਕ ਜੈਕਾਰਾ ਛੱਡਣਾ ਆਪਾਂ, ਬੋਲੇ ਸੋ ਨਿਹਾਲ, ਸਤਿ ਸ਼੍ਰੀ ਅਕਾਲ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ।
ਸਾਰੀ ਕਮੇਟੀ ਆ ਕੇ ਗਰਾਊਂਡ ਵਿੱਚ ਮਾਨ ਸਨਮਾਨ ਕਰ ਲਈਏ ਭਲਵਾਨਾਂ ਦਾ।
ਬੋਲ ਦੋ ਜੋ ਹੋਇਆ।
ਇਹ ਇਹ ਦੇਖੋ ਜੀ, ਪਹਿਲਾਂ ਪੁਆਇੰਟਾਂ ਤੇ ਕਰਾਈ ਹੈ ਕੁਸ਼ਤੀ, ਪੁਆਇੰਟਾਂ ਤੇ ਰਿਤਿਕ ਪੁਆਇੰਟ ਲੈ ਗਿਆ, ਠੀਕ ਹੈ ਜੀ। ਉਹ ਬੰਦੇ ਸਿਰਫ ਸੱਟ ਦੀ ਵਜ੍ਹਾ ਨਾਲ, ਉਹ ਕਹਿੰਦਾ ਸਾਡੇ ਸੱਟ ਲੱਗ ਗਈ, ਅਸੀਂ ਸੱਟ ਦੀ ਵਜ੍ਹਾ ਨਾਲ ਉਹਨਾਂ ਨੂੰ ਕਿਹਾ ਵੀ ਚਲੋ ਕੋਈ ਗੱਲ ਨਹੀਂ ਭਾਈ, ਦੁਬਾਰਾ ਦੋ ਮਿੰਟ ਦੇ ਦਿੰਦੇ। ਫਿਰ ਅਸੀਂ ਕਿਹਾ ਉਹਨੂੰ ਪੁਆਇੰਟ ਦੇਣਾ ਪਊਗਾ, ਉਹ ਕਹਿੰਦੇ ਪੁਆਇੰਟ ਨਹੀਂ ਦੇਣਾ। ਅਸੀਂ ਕਿਹਾ ਚੱਲ ਜਿਹੜਾ ਮਰਜ਼ੀ ਪੁਆਇੰਟ ਦੇ ਦਿਓ। ਉਹਦੇ ਬਾਅਦ ਵੀ ਬੰਦਾ ਭਲਵਾਨ ਜੀ ਉਹ ਆਏ ਨਹੀਂ ਘੁਲਣਾ, ਸਾਰਾ ਕੋਈ ਕਸੂਰ ਨਹੀਂ ਉਹਦੇ ਵਿੱਚ। ਫਿਰ ਅਸੀਂ ਇਹਨੂੰ ਰਿਤਿਕ ਪਹਿਲਵਾਨ ਨੂੰ ਕੁਰਸੀ ਦੇ ਦਿੱਤੀ।
ਠੀਕ ਹੈ, ਬਟਨ ਕਰ
ਤੂੰ ਵੀ ਹੋ ਜਾਗਾ।
ਕਿਉਂਕਿ ਮੈਂ ਬੰਦ ਠੀਕ ਕਰਕੇ।
ਕਰੋ ਜੀ ਸ਼ੁਰੂ।
ਹਾਂਜੀ, ਅ, ਸੋਹੀ ਸਾਹਿਬ, ਅੱਜ ਪਿੰਡ ਹੁਸ਼ਿਆਰਪੁਰ ਦੇ ਵਿੱਚ ਕੁਸ਼ਤੀ ਦੰਗਲ ਹੋਇਆ ਜੀ, ਜਾਣਕਾਰੀ ਦਿਓਗੇ ਇਸ ਬਾਰੇ?
ਹਾਂਜੀ, ਸਾਡੇ ਇਹ ਨੌਮੀ ਨੂੰ ਹੁੰਦਾ ਜੀ ਗੁੱਗਾ ਮਾੜੀ ਦੇ ਮੇਲੇ ਤੇ, ਹਰ ਸਾਲ ਹੁੰਦਾ ਆਪਣਾ।
ਜੀ।
ਤੇ ਤਾਂ ਹੀ ਮੈਂ ਕੁਸ਼ਤੀ ਦੰਗਲ ਹੋਇਆ ਆਪਣਾ ਐਤਕੀ।
ਜੀ।
ਤੇ ਬਾਬੇ ਦੀ ਕਿਰਪਾ ਨਾਲ ਵਧੀਆ ਚੱਲਦਾ ਪ੍ਰੋਗਰਾਮ, ਹਰ ਸਾਲ ਉਤਸ਼ਾਹ ਨਾਲ ਹੁੰਦਾ, ਹਰ ਸਾਲ ਵੱਧ ਚੜ੍ਹ ਕੇ ਹੀ ਹੁੰਦਾ ਪਿਛਲੇ ਸਾਲ ਨਾਲੋਂ ਅੱਗੇ ਹਰ ਹਰੇਕ ਸਾਲ।
ਸੋਈ ਕਿੰਨੇ ਕੁ ਪਹਿਲਵਾਨਾਂ ਵੱਲੋਂ ਜਿਹੜਾ ਅੱਜ ਹਿੱਸਾ ਲਿਆ ਗਿਆ ਹੈ ਜੀ?
ਪਹਿਲਵਾਨਾਂ ਦਾ ਹਲੇ ਅਸੀਂ ਦੇਖੋ ਉਹ ਤਾਂ ਲਾਇਆ ਨਹੀਂ ਹਿਸਾਬ ਕਿਤਾਬ, ਪਰ ਤਕਰੀਬਨ ਪੈਂਹਠ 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 ਸੱਤਰ ਜੋੜ ਘੋਲੇ।
ਝੰਡੀ ਦੀ ਕੁਸ਼ਤੀ ਦੀ ਗੱਲ ਕਰੀਏ, ਕਿਹਨਾਂ ਦੇ ਵਿਚਕਾਰ ਹੋਈ ਹੈ, ਕਿੰਨੇ ਦੇ ਇਨਾਮ ਜਿੱਤੇ ਤੇ ਕੌਣ ਜੇਤੂ ਰਿਹਾ ਜੀ?
ਇਹ ਝੰਡੀ ਦੀ ਕੁਸ਼ਤੀ ਹੋਈ ਹੈ ਜੀ ਅਹ ਰਿਤਿਕ ਮੁੱਲਾਂਪੁਰ ਤੇ ਅਜੇਪਾਲ ਅ, ਆਲਮਗੀਰ, ਇਹਨਾਂ ਵਿਚਕਾਰ ਹੋਈ ਹੈ ਤੇ ਜੇਤੂ ਪੁਆਇੰਟਾਂ ਤੇ ਹੋਈ ਤੀ ਰਿਤਿਕ ਮੁੱਲਾਂਪੁਰ ਰਿਹਾ।
ਜੀ। ਜੀ।
ਤੇ ਉਹਦੇ ਬਾਅਦ ਉਹ ਉਹਨਾਂ ਨੇ ਰੌਲਾ ਪਾ ਲਿਆ, ਕਹਿੰਦੇ ਜੀ ਸਾਡਾ ਬੁੱਲ ਫਟ ਗਿਆ ਜੀ, ਹੋ ਗਿਆ। ਦੇਖੋ ਖੇਲ ਵਿੱਚ ਬੁੱਲ ਬੱਲ ਤਾਂ ਹੋ ਜਾਂਦਾ ਕੰਮ।
ਜੀ।
ਫਿਰ ਅਸੀਂ ਉਹ ਉਹਨੂੰ ਦੁਬਾਰਾ ਵੀ ਭਲਵਾਨ ਨੂੰ ਬੁਲਾਇਆ ਵੀ ਆ ਜਾਓ, ਮੌਕਾ ਦਿੱਤਾ, ਦੋ ਮਿੰਟ ਹੋਰ ਆਇਆ ਵੀ ਦੁਬਾਰਾ ਲੈ ਲੈ ਪੁਆਇੰਟ, ਪਰ ਫੇਰ ਵੀ ਅਸੀਂ ਉਹਨਾਂ ਨੇ ਉਹ ਫਿਰ ਭਲਵਾਨ ਆਇਆ ਹੀ ਨਹੀਂ,
ਮੌਕਾ ਦਿੱਤਾ। ਜੀ। ਜੀ।
ਠੀਕ ਹੈ।
ਉਹ ਇਹ ਭੱਜ ਕੇ ਅਖਾੜਾ ਛੱਡ ਕੇ ਫਿਰ ਅਸੀਂ ਰਿਤਿਕ ਨੂੰ ਮੁੱਲਾਂਪੁਰ ਵਾਲੇ ਨੂੰ।
ਜੇਤੂ ਕਰਾਰ ਦਿੱਤਾ। ਕਿੰਨੇ ਕਿੰਨੇ ਦੀ ਝੰਡੀ ਦੀ ਕੁਸ਼ਤੀ ਸੀ?
ਇਹ ਇੱਕ ਲੱਖ ਇੱਕ ਹਜ਼ਾਰ ਦੀ ਹੈ।
ਇੱਕ ਲੱਖ ਇੱਕ ਹਜ਼ਾਰ।
ਸੋਹੀ ਸਾਹਿਬ, ਨਵੇਂ ਪਹਿਲਵਾਨਾਂ ਨੂੰ ਅ, ਮੌਕਾ ਦਿੱਤਾ ਜਾ ਰਿਹਾ ਤੁਹਾਡੇ ਵੱਲੋਂ, ਖਾਸ ਕਰ ਇਲਾਕੇ ਦੇ ਵਿੱਚ ਜੇ ਗੱਲ ਕੀਤੀ ਜਾਵੇ, ਤੁਹਾਡੇ ਵੱਲੋਂ ਪਹਿਲ ਕੀਤੀ ਗਈ ਹੈ ਇਹ ਨਵੇਂ ਉੱਭਰਦੇ ਪਹਿਲਵਾਨਾਂ ਨੂੰ। ਇਹ ਕਿਵੇਂ ਸੋਚ ਆਈ ਮਨ ਦੇ ਵਿੱਚ? ਤੁਹਾਡੇ ਪਿੰਡ ਤੋਂ ਵੀ ਇੱਕ ਮੁੰਡਾ ਪਹਿਲਵਾਨੀ ਕਰਦਾ ਹੈ।
ਸਾਡੇ ਪਿੰਡ ਤੋਂ ਜਿਹੜਾ ਪਹਿਲਵਾਨੀ ਕਰਦਾ, ਉਹਦਾ ਬਾਪ ਵੀ ਪਹਿਲਵਾਨੀ ਕਰਦਾ ਸੀਗਾ। ਆਹ ਖੜਾ ਮੁੰਡਾ ਜਗਤਾਰ ਸਿੰਘ, ਇਹਦਾ ਬਾਪ ਵੀ ਪਹਿਲਵਾਨੀ ਕਰਦਾ ਤਾ ਪਹਿਲਾਂ।
ਹੂੰ ਠੀਕ ਹੈ।
ਇਹਦਾ ਜਿਹੜਾ ਡੈਡੀ ਹੈ
ਮਾਮਾ ਜੀ
ਹੂੰ
ਗੁਰਦੇਵ ਸਿੰਘ ਢੀਂਡਸਾ, ਉਹ ਵੀ ਪਹਿਲਵਾਨੀ ਕਰਦਾ ਰਿਹਾ। ਸਾਡੇ ਵੈਸੇ ਪਹਿਲਵਾਨ ਆਦੀ ਚੱਲਦੇ ਆ ਰਹੇ, ਨਵੰਜਣ ਸਿੰਘ ਹੁੰਦਾ ਤਾਂ ਇੱਕ, ਉਹ ਬਜ਼ੁਰਗ, ਉਹ ਐਕਸਪਾਇਰ ਹੋ ਗਿਆ।
ਹੂੰ ਹੂੰ
ਸਾਡੇ ਪਹਿਲਵਾਨੀ ਵੈਸੇ ਸਾਡੇ ਪਿੰਡ ਵਿੱਚ ਖੂਨ ਵਿੱਚ ਹੈ, ਪਰ ਮੁੰਡਿਆਂ ਨੂੰ ਹੌਲੀ ਹੌਲੀ ਉਤਸ਼ਾਹ ਨਾਲ ਅਸੀਂ ਹੁਣ ਜੋੜ ਰਹੇ ਹਾਂ ਵੀ ਇਹਦੇ ਵਿੱਚ ਵੀ ਨਾਂ ਹੈ, ਇਹਦੇ ਵਿੱਚ ਵੀ ਨਾਂ ਕਮਾ ਸਕਦੇ।
ਹੂੰ ਹੂੰ
ਕੋਈ ਜ਼ਰੂਰੀ ਨਹੀਂ ਵੀ ਚਲੋ ਕਬੱਡੀ ਓ ਹੈ ਜਾਂ ਹੋਰ ਪਾਸੇ ਜੀ ਕ੍ਰਿਕਟ ਨਾਲੇ ਸਟਾਰ ਬਣ ਸਕਦੇ।
ਹੂੰ
ਅਸੀਂ ਇਹਨਾਂ ਨੂੰ ਐ ਕਹਿ ਰਹੇ ਵੀ ਕਬੱ- ਅਹ ਭਲਵਾਨੀ ਨਾਲ ਵੀ ਸਟਾਰ ਬਣ ਸਕਦੇ।
ਹੂੰ
ਸਟਾਰ ਬਣਨਾ, ਹਰ ਇੱਕ ਫੀਲਡ ਵਿੱਚ ਸਟਾਰ ਬਣ ਸਕਦਾ। ਹੁਣ ਕੋਈ ਵੀ ਬੰਦਾ, ਮੈਂ ਯੂਨੀਵਰਸਿਟੀ ਜਿੱਤਿਆ, ਮੈਂ ਯੂਨੀਵਰਸਿਟੀ ਗੋਲਡ ਮੈਡਲਿਸਟ ਹਾਂ ਗਾਇਕੀ ਵਿੱਚ।
ਹੂੰ ਹੂੰ
ਤਿੰਨ ਪ੍ਰਾਈਜ਼ ਮੇਰੇ ਫਸਟ ਆਏ ਆ। ਜਤਿੰਦਰ ਸ਼ਾਹ।
ਓਏ ਲਾਈਟ ਚਲਾਇਓ ਓਏ।
ਕੋਈ ਨਹੀਂ, ਕੋਈ ਨਹੀਂ।
ਕੋਈ ਨਹੀਂ, ਕੋਈ ਨੀ।
ਮੁਕਾਬਲਾ ਹੋਇਆ ਸੀਗਾ ਮੇਰਾ ਪਹਿਲਾ,
ਹੂੰ
ਹਾਂਜੀ।
ਅੱਜ ਪੰਜਾਬ ਦਾ ਨੰਬਰ ਵਨ,
ਸੰਗੀਤਕਾਰ। ਸੰਗੀਤਕਾਰ।
ਹਾਂਜੀ।
ਉਹ ਸੈਕਿੰਡ ਆਇਆ ਸੀ, ਮੈਂ ਫਸਟ ਆਇਆ ਸੀ।
ਸਾਹਮਣੇ ਜੀ।
ਠੀਕ ਹੈ ਜੀ।
ਅ, ਸੰਗਤ ਦਾ ਧੰਨਵਾਦ ਜੀ ਜ਼ਰੂਰ।
ਬਾਕੀ ਅਸੀਂ ਤਾਂ ਇਹੀ ਦੱਸਣਾ ਚਾਹੁੰਦੇ ਵੀ ਅਸੀਂ ਕੋਈ ਆਪਣੀ ਬੁਰਾਈ ਨਹੀਂ ਕਰਦੇ, ਵੀ ਕਿਸੇ ਵੀ ਫੀਲਡ ਵਿੱਚ ਤੁਸੀਂ ਅੱਗੇ ਆ ਜਾਓ, ਪੜ੍ਹਾਈ 'ਚ ਆ ਜਾਓ ਜੇ ਤੁਹਾਡਾ ਦਿਮਾਗ ਚੱਲਦਾ, ਜੇ ਤੁਹਾਡਾ ਖੁਰਾਕ ਖਪਦੀ ਹੈ ਤਾਂ ਭਲਵਾਨੀ 'ਚ ਆ ਜਾਓ, ਜੇ ਤੁਹਾਡੀ ਫੁਰਤੀ ਹੈ ਤਾਂ ਕਬੱਡੀ 'ਚ ਆ ਜਾਓ।
ਹੂੰ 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 ਹੂੰ
ਜੇ ਤੁਹਾਡੇ ਵਿੱਚ ਉਹ ਚੀਜ਼ ਹੋਣੀ ਚਾਹੀਦੀ, ਇਹ ਨਹੀਂ ਹੈ ਕਿ ਘੀ ਤਾਂ ਤੁਹਾਨੂੰ ਦੋ ਚਮਚੇ ਨਹੀਂ ਖਪਦੀ ਫਿਰ ਭਲਵਾਨੀ, ਉਹ ਨਹੀਂ।
ਹੂੰ
ਹੂੰ
ਇਹ ਖੂਨ ਵਿੱਚ ਵੀ ਹੁੰਦੀ ਥੋੜੀ, ਆਪਣੇ ਹੱਡ ਦੀ ਵੀ ਹੁੰਦੀ ਹੈ।
ਹੂੰ
ਕਈਆਂ ਨੂੰ ਹੁੰਦਾ ਵੀ ਪ੍ਰਮਾਤਮਾ ਨੇ ਬਖਸ਼ਿਸ਼ ਕਰੀ ਵੀ ਹੈ।
ਹੂੰ ਹੂੰ
ਗਾਇਕੀ ਦਾ ਵੀ ਇਹੀ ਗੱਲ ਹੈ, ਗਲਾ ਹੁੰਦਾ ਜਿਹਨੂੰ ਪ੍ਰਮਾਤਮਾ ਬਖਸ਼ਿਸ਼ ਕਰਦਾ ਉਹ ਬਣਦਾ, ਭਲਵਾਨੀ ਵੀ ਜਿਹਨੂੰ ਉਹ ਬਖਸ਼ਿਸ਼ ਕਰਦਾ ਉਹੀ ਬਣਦਾ।
ਹੂੰ ਹੂੰ
ਤੇ ਜਿਹੜਾ ਕਬੱਡੀ ਵਾਲਾ ਸਟਾਰ ਬਣਦਾ, ਉਹ ਵੀ ਬਾਈ ਸਟਾਰ ਆਪਣੇ ਡੌਲਿਆਂ ਦੇ ਜ਼ੋਰ ਨਾਲ ਜ਼ਰੂਰ ਮਿਹਨਤ ਕਰਦਾ ਬੰਦਾ,
ਦੇਖ।
ਹੂੰ
ਪਰ ਜਦ ਉਹਦੀ ਨਿਗਾਹ ਸਿੱਧੀ ਹੁੰਦੀ ਹੈ ਤਾਂ ਹੀ ਬਣਦਾ।
ਹੂੰ ਕੋਈ
ਇੱਕ ਵਾਰ ਧੰਨਵਾਦ ਕਰ ਦਿਓ ਸੰਗਤ ਦਾ ਜ਼ਰੂਰ ਜੀ।
ਸਾਰੀ ਸੰਗਤ ਦਾ ਬਹੁਤ ਧੰਨਵਾਦ ਹੈ। ਬਹੁਤ ਸ਼ਾਂਤਮਈ ਤਰੀਕੇ ਨਾਲ ਛਿੰਝ ਦਾ ਜਿਹੜਾ ਪ੍ਰੋਗਰਾਮ ਚੱਲਿਆ ਏ।
ਯਾਰ ਇੱਕ ਉਹ ਸੁਣ,
ਸਾਡੀ ਅਹ, ਪਿੰਡ ਦੀ ਪੰਚਾਇਤ ਦਾ, ਸਰਪੰਚ ਸਾਹਿਬ ਦਾ, ਹਰਵਿੰਦਰ ਸਿੰਘ ਬਿੰਦਾ, ਬਾਕੀ ਸਾਡੇ ਆ ਖੜੇ ਆ ਖਜ਼ਾਨਚੀ, ਅਹ, ਮੁੱਖ ਸਲਾਹਕਾਰ ਧਰਮਿੰਦਰ ਸਿੰਘ ਢੀਂਡਸਾ, ਜਗਤਾਰ ਸਿੰਘ ਸੋਹੀ, ਅਵਤਾਰ ਸਿੰਘ ਇੰਸਪੈਕਟਰ ਸਾਹਿਬ
ਗਾਣਾ ਸੁਣਨਾ ਇੱਕ ਗਾਣਾ ਸੁਣ।
ਹੂੰ
ਤੇ ਰੂਪ ਹੰਸ, ਧਰਮਿੰਦਰ ਮਿੰਦਾ, ਸਾਰੇ ਸਾਡੇ ਵੀਰ ਸੁਖਦਰਸ਼ਨ ਸੋਹੀ ਸਾਡਾ, ਠੀਕ ਹੈ, ਜਗ- ਅਹ, ਆਪਣਾ ਸੁਦਾਗਰ ਸਿੰਘ ਪ੍ਰਧਾਨ, ਉਹ ਅੱਜ ਆਇਆ ਆਇਆ ਨਹੀਂ, ਉਹਨੂੰ ਕੰਮ ਪੈ ਗਿਆ ਕੋਈ। ਤੇ ਬਾਕੀ ਹੋਰ ਗੁਰ ਗੁਰਪ੍ਰੀਤ ਸਿੰਘ ਢੀਂਡਸਾ ਸਾਡਾ, ਬਿੱਟੂ ਢਿੱਲੋਂ, ਅਮ, ਰਾਜਵੀਰ ਸੋਹੀ, ਸਾਰਿਆਂ ਦਾ ਆਪਣਾ ਮਾਫੀ ਵੀ ਮੰਗਦੇ ਹਾਂ।
ਸਾਰਾ ਧੰਨਵਾਦ ਹੈ ਜੀ।
ਸੋਹੀ ਸਾਹਿਬ, ਇੱਕ ਐਂਡ 'ਚ ਇੱਕ ਗਾਣਾ, ਦੋ
ਹਾਂ,
ਦੋ ਮਿੱਠੇ ਬੋਲ
ਲਾਈਨਾਂ ਆਪਣੀਆਂ ਨਾ ਗਾ
ਇੱਕ ਪਹਿਲਵਾਨ ਜੀ ਦੇ
ਮੇਰਾ ਤੇ ਮੇਰਾ ਨਾ ਗਲਾ ਬੈਠਾ।
ਬ- ਬ- ਸੁਣਾ ਦਿਓ, ਸੁਣਾ ਦਿਓ, ਸੋਹਣੀ ਜੀ।
ਪੰਜਾਬੀ ਉਹ ਸੁਣਾ ਦਿਓ ਜੀ, ਪੰਜਾਬੀ ਅੱਖਰ ਵਾਲਾ।
ਕੋਈ ਜਿਹੜਾ ਤੁਹਾਨੂੰ ਠੀਕ ਲੱਗਦਾ।
ਕੋਈ ਵੀ।
ਮਾਂ ਬੋਲੀ ਪੰਜਾਬੀ ਨੂੰ ਸੁਣਾ ਦਿਓ ਕੋਈ।
ਮਾਂ ਬੋਲੀ।
ਮੈਨੂੰ ਮਾਣ ਹੈ ਮੇਰੀ ਮਾਂ, ਮੈਨੂੰ ਮਾਣ ਹੈ ਮੇਰੀ ਮਾਂ, ਬੋਲੀ ਪੰਜਾਬੀ ਏ, ਜਿਹਦੇ ਵਿੱਚ ਗੁਰੂਆਂ ਦੀ ਬਾਣੀ, ਭਵ ਸਾਗਰ ਤਰਨ ਦੀ ਚਾਬੀ ਏ। ਮੈਨੂੰ ਮਾਣ ਹੈ ਮੇਰੀ ਮਾਂ, ਮਾਣ ਹੈ ਮੇਰੀ ਮਾਂ।
Thank you ਜੀ।
ਬਹੁਤ ਧੰਨਵਾਦ।